ਰਾਮਕਲੀ ਮਹੱਲਾ ਤੀਜਾ। ਭਗਤ ਖਜ਼ਾਨਾ ਗੁਰਮੁਖ ਜਾਤਾ।
ਇਹ ਸੱਚੇ ਪਾਤਸ਼ਾਹ ਜੀ ਕਿੱਥੋਂ ਇਹ ਦਾਤ ਪ੍ਰਾਪਤ ਹੋਈ ਹੈ? ਤਾਂ ਮਹਾਰਾਜ ਕਹਿੰਦੇ ਭਗਤੀ ਦਾ ਖਜ਼ਾਨਾ ਹੈ ਭਾਈ ਪਰਮੇਸ਼ਰ ਦੀ ਦਾ। ਇਸ ਭਗਤੀ ਕਾ ਕੋਈ ਜਾਣੇ ਭੇਦ, ਸਭ ਮੇਰਾ ਪ੍ਰਭ ਆਤਮ ਦੇਵ। ਇਹ ਗੁਰਮੁਖਾਂ ਨੂੰ ਜਾਣਿਆ ਹੈ।
ਸਤਿਗੁਰ ਬੂਝ ਬੁਝਾਈ।
ਗੁਰਮੁਖ ਕੌਣ ਹੈ ਮਹਾਰਾਜ? ਮਹਾਰਾਜ ਕਹਿੰਦੇ ਸਤਿਗੁਰਾਂ ਨੇ ਜਿਹਨਾਂ ਨੂੰ ਬੂਝ ਸਿੱਖਿਆ, ਬੁਝਾਈ ਸਮਝਾਉਣਾ ਕੀਤੀ ਹੈ।
ਸੰਤ ਹੋ ਗੁਰਮੁਖ ਦੇ ਵਡਿਆਈ।
ਹੇ ਸੰਤ ਜਨੋ, ਗੁਰਮੁਖਾਂ ਨੂੰ ਮਹਾਰਾਜ ਸਾਹਿਬ ਵਡਿਆਈ ਦਿੰਦਾ ਗੁਰਾਂ ਦੁਆਰਾ।
ਰਹਾਉ ਸੱਚ ਰਹੋ ਸਦਾ ਸਹਿਜ ਸੁਖ ਉਪਜੈ।
ਹੇ ਗੁਰੂ, ਗੁਰਮੁਖਾਂ ਨੂੰ ਕਿਸ ਪ੍ਰਕਾਰ ਵਡਿਆਈ ਦਿੰਦਾ? ਤਾਂ ਆਪ ਕਹਿੰਦੇ ਤੁਸੀਂ ਵੀ ਗੁਰਮੁਖ ਬਣੋ, ਸੱਚ ਨਾਮ ਵਿੱਚ ਹਰ ਵਕਤ ਜੁੜੇ ਰਹੋ, ਸਦਾ ਵਾਸਤੇ ਸਹਿਜ ਗਿਆਨ ਕਰਕੇ ਤੁਹਾਨੂੰ ਸੁਖ ਸਰੂਪ ਦਾ ਉਪਜੈ ਪ੍ਰਗਟ ਹੋਵੇਗਾ ਅੰਦਰ।
ਕਾਮ ਕ੍ਰੋਧ ਵਿੱਚੋਂ ਜਾਈ।
ਜਿਹੜਾ ਕਾਮ ਦਾ ਫੁਰਨਾ ਹੈ ਪਤਿਤ ਕਰਨ ਵਾਲਾ ਤੇ ਕ੍ਰੋਧ ਨਾਸ ਕਰਨ ਵਾਲਾ, ਇਹ ਵਿੱਚੋਂ ਚਲਿਆ ਜਾਵੇਗਾ।
ਆਪ ਛੋੜ ਨਾਮ ਲਿਵ ਲਾਗੀ।
ਆਪਾ ਭਾਵ ਹੰਕਾਰ ਜਦੋਂ ਛੁੱਟ ਗਿਆ, ਉਸ ਵਕਤ ਨਾਮ ਵਿੱਚ ਲਿਵ ਲੱਗ ਗਈ।
ਮਮਤਾ ਸ਼ਬਦ ਜਲਾਈ।
ਜਿਹੜੀ ਮੇਰ ਸੀ ਪਦਾਰਥਾਂ ਦੀ, ਇਹ ਸ਼ਬਦ ਦੀ ਕਮਾਈ ਕਰਕੇ ਅੰਦਰੋਂ ਜਾਲ ਦਿੱਤੀ ਹੈ।
ਜਿਸ ਤੇ ਉਪਜੈ ਤਿਸ ਤੇ ਬਿਨਸੈ।
ਜਿਸ ਵਾਹਿਗੁਰੂ ਦੇ ਸਰੂਪ ਦੇ ਗਿਆਨ ਕਰਕੇ ਇਹ ਸਾਧ ਸੰਗਤ ਜੀ ਸਰੂਪ ਦਾ ਆਨੰਦ ਪ੍ਰਗਟ ਹੁੰਦਾ ਹੈ, ਉਸੇ ਦੇ ਗਿਆਨ ਕਰਕੇ ਅਗਿਆਨ ਬਿਨਸੈ ਨਾਸ ਹੁੰਦਾ ਹੈ। ਜਿਸ ਵਾਹਿਗੁਰੂ ਤੇ ਜਗਤ ਪੈਦਾ ਹੋਇਆ, ਉਸੇ ਦੀ ਇੱਛਾ ਦੇ ਨਾਲ ਬਿਨਸੈ ਨਾਸ ਹੋ ਜਾਂਦਾ, ਪਲਨੋਂ ਹੋ ਜਾਂਦੀ ਹੈ। ਜਿਸ ਵਾਹਿਗੁਰੂ ਦੇ ਅਗਿਆਨ ਕਰਕੇ ਜਗਤ ਪੈਦਾ ਹੋਇਆ, ਉਸੇ ਸਰੂਪ ਦੇ ਗਿਆਨ ਕਰਕੇ ਅਗਿਆਨ ਨਾਸ ਹੋ ਜਾਂਦਾ ਹੈ।
ਅੰਤੇ ਨਾਮ ਸਖਾਈ।
ਅੰਤ ਨੂੰ ਭਾਈ ਪਰਮੇਸ਼ਰ ਦਾ ਨਾਮ ਹੀ ਸਹਾਇਤਾ ਕਰਨ ਵਾਲਾ, ਹੋਰ ਕੋਈ ਨਹੀਂ ਹੈ।
ਸਦਾ ਹਜੂਰ ਦੂਰ ਨਹਿ ਦੇਖੋ।
ਉਸ ਪਰਮੇਸ਼ਰ ਨੂੰ ਹਜ਼ੂਰ ਨੇੜੇ ਵੇਖੋ, ਸਦਾ ਨੇੜੇ ਤੋਂ ਨੇੜੇ ਹੈ, ਦੂਰ ਨਾ ਉਸ ਪਰਮੇਸ਼ਰ ਨੂੰ ਵੇਖਣਾ ਕਰੋ।
ਰਚਨਾ ਜਿਨ ਰਚਾਈ।
ਉਹ ਕੌਣ ਹੈ? ਕਹਿੰਦੇ ਜਿਸ ਨੇ ਰਚਨਾ ਰਚਾਈ ਹੈ, ਉਹ ਪਰਮੇਸ਼ਰ ਹੈ। ਜਿਸ ਨੇ ਰਚਨਾ ਰਚਾਈ ਉਹ ਸਦਾ ਹਜ਼ੂਰ ਸਾਰਿਆਂ ਦਾ ਦੇਖਣ ਵਾਲਾ ਹੈ, ਸਭਨਾਂ ਦੇ ਤਾਈਂ ਪ੍ਰਕਾਸ਼ਨ ਵਾਲਾ ਹੈ। ਸਾਰੇ ਜਿੰਨੇ ਸੁੱਖ ਦੁੱਖ ਹੈ ਸਭ ਦਾ ਉਹ ਸਾਖੀ ਰੂਪ, ਉਹਨੂੰ ਹਜ਼ੂਰ ਦੇਖਣਾ ਕਰੋ, ਦੂਰ ਨਾ ਦੇਖਣਾ ਕਰੋ।
ਰਚਨਾ ਜਿਨ ਰਚਾਈ।
ਜਿਸ ਨੇ ਪੰਜਾਂ ਤੱਤਾਂ ਦੀ ਰਚਨਾ ਰਚਾਈ ਹੈ, ਜਿਸ ਨੇ ਸਾਧਨਾ ਦੀ ਰਚਨਾ ਰਚਾਈ ਹੈ, ਉਹ ਦ੍ਰਿਸ਼ਟਾ ਰੂਪ ਬ੍ਰਹਮ ਨੂੰ ਵੇਖਣਾ ਕਰੋ ਹਜ਼ੂਰ।
ਜਿਸ ਤੇ ਉਪਜੈ ਸੱਚਾ ਸ਼ਬਦ ਰਵੈ ਘਟ ਅੰਤਰ।
ਜਿਹੜੇ ਪੁਰਖ ਸੱਚਾ ਗੁਰੂ ਸਾਹਿਬ ਦਾ ਅੰਮ੍ਰਿਤ ਨਾਮ ਹੈ, ਇਹ ਸ਼ਬਦ ਉਪਦੇਸ਼ ਨੂੰ ਹਿਰਦੇ ਦੇ ਅੰਦਰ ਰਵਾ ਉਚਾਰਦੇ ਰਹਿੰਦੇ ਹਨ ਹਰ ਵਕਤ।
ਸੱਚੇ ਸਿਉ ਲਿਵ ਲਾਈ।
ਉਹਨਾਂ ਨੂੰ ਸੱਚੇ ਅਕਾਲ ਪੁਰਖ 'ਚ ਲਿਵ ਲਗਾ ਲਈ ਹੈ, ਬਿਰਤੀ ਜੋੜ ਲਈ ਹੈ।
ਸਤ ਸੰਗਤ ਮਹਿ ਨਾਮ ਨਿਰਮੂਲਕ।
ਹੇ ਭਾਈ, ਸਤਸੰਗਤ ਵਿੱਚੋਂ ਇਹ ਦਾਤ ਪ੍ਰਾਪਤ ਹੁੰਦੀ ਹੈ ਜੋ ਮਹਾਰਾਜ ਨਾਮ ਨਿਰਮੋਲ ਕਿਤੋਂ ਮੁੱਲ ਲੱਖ ਕਰੋਰੀ ਮਿਲੈ ਨਾ ਕੋ ਕਿਹ, ਸੋ ਕੰਚਨ ਸਿਉ ਪਾਈਐ ਨੇ ਤੋਲ, ਜਿਹੜਾ ਕਿਸੇ ਮੁੱਲ ਨਾਲ ਨਹੀਂ ਪ੍ਰਾਪਤ ਹੁੰਦਾ। ਸਤਸੰਗਤ ਮੈਂ
ਸਤ ਸੰਗਤ ਮਹਿ ਨਾਮ ਨਿਰਮੂਲਕ।
ਨਾਮ ਅਮੋਲਕ ਮਿਲਣ ਵਾਲਾ ਹੈ ਜਿਹੜਾ ਕਿਤੋਂ ਮੁੱਲ ਨਹੀਂ ਮਿਲਦਾ।
ਵੱਡਾ ਭਾਗ ਪਾਇਆ ਜਾਈ।
ਜਿਨ੍ਹਾਂ ਦੇ ਬੜੇ ਉੱਤਮ ਭਾਗ ਨਿਸ਼ਕਾਮ ਕਰਮ ਕੀਤੇ ਪੂਰਬਲੇ ਜਨਮਾਂ 'ਚ, ਉਹਨਾਂ ਦੇ ਪਾਸੋਂ ਪਾਇਆ ਜਾਂਦਾ, ਹਰ ਇੱਕ ਨਹੀਂ ਪਾ ਸਕਦਾ।
ਭਰਮ ਨਾ ਭੂਲੋ ਸਤਿਗੁਰ ਸੇਵੋ।
ਹੇ ਭਾਈ, ਭਰਮ 'ਚ ਪੈ ਕੇ ਨਾ ਭੁੱਲੋ, ਇਹ ਜਗਤ ਨੂੰ ਸੱਤ ਮੰਨ ਕਰਕੇ ਸਤਿਗੁਰਾਂ ਦੀ ਸੇਵਾ ਕਰੋ।
ਮਨ ਰਾਖੋ ਇਕ ਠਾਈ।
ਮਨ ਨੂੰ ਇੱਕ ਅਦਵੈਤ ਰੂਪ ਰੂਪੀ ਥਾਂ ਸਥਾਨ ਤੁਰੀਆ ਪਰ 'ਚ ਰੱਖਣਾ ਕਰੋ।
ਬਿਨ ਨਾਵੈ ਸਭ ਭੂਲੀ ਫਿਰਦੀ।
ਸੱਚੇ ਪਾਤਸ਼ਾਹ ਦੇ ਅੰਮ੍ਰਿਤ ਨਾਮ ਦੀ ਕਮਾਈ ਤੋਂ ਬਗੈਰ ਸਾਰੀ ਸ੍ਰਿਸ਼ਟੀ, ਚਾਹੇ ਕੋਈ ਉੱਚਾ ਹੈ ਚਾਹੇ ਕੋਈ ਵੱਡਾ ਹੈ, ਅਮੀਰ ਹੈ ਗਰੀਬ ਹੈ, ਸਭ ਸ੍ਰਿਸ਼ਟੀ ਪੜ੍ਹਿਆ ਹੈ ਅਨਪੜ੍ਹ ਹੈ, ਸਭ ਭੁੱਲੀ ਫਿਰਦੀ ਹੈ।
ਬਿਰਥਾ ਜਨਮ ਗਵਾਈ।
ਵਿਅਰਥ ਹੀ ਆਪਣਾ ਜਨਮ ਗਵਾਈ ਜਾਂਦੇ ਹਨ।
ਜੋਗੀ ਜੁਗਤ ਗਵਾਈ ਹੰਢੈ।
ਹੇ ਭਾਈ, ਜੋਗੀ ਆਪਣੇ ਆਪ ਨੂੰ ਤੁਸੀਂ ਕਹਾਉਂਦੇ ਹੋ ਬਰਕਤ, ਤੁਸੀਂ ਪਰਮੇਸ਼ਰ ਜੁੜਨ ਦੀ ਜੁਗਤੀ ਗਵਾ ਲਈ, ਹੰਢੇ ਫਿਰਦੇ ਹੋ ਐਵੇਂ।
ਪਾਖੰਡ ਜੋਗ ਨਾ ਪਾਈ।
ਇਹ ਭਾਈ ਉੱਤੋਂ ਅੱਖਾਂ ਮੀਚ ਲੀਆਂ, ਸਿਰ ਤੇ ਸੁਆਹ ਮਲ ਲਈ, ਜਟਾਂ ਰੱਖ ਲੀਆਂ, ਕੰਨ ਪਾੜ ਕੇ ਮੁੰਦਰਾਂ ਪਾ ਲੀਆਂ, ਇਉਂ ਪਖੰਡ ਕਰਕੇ ਤਾਂ ਨਹੀਂ ਯੋਗ ਪਾਇਆ ਜਾ ਸਕਦਾ।
ਸਿਵ ਨਗਰੀ ਮਹਿ ਆਸਣ ਬੈਸੈ।
ਹੇ ਭਾਈ, ਯੋਗ ਇਉਂ ਪ੍ਰਾਪਤ ਹੁੰਦਾ ਹੈ।
ਸਿਵ ਨਗਰੀ ਮਹਿ ਆਸਣ ਬੈਸੈ।
ਸ਼ਿਵ ਨਗਰੀ ਮੈਂ ਸ਼ਿਵ ਜੀ ਦੀ ਨਗਰੀ ਕੌਣ ਹੈ? ਕਲਾਸਪੁਰੀ। ਕਲਾਸਪੁਰੀ ਚੋਂ ਲੈਣਾ ਚਿੱਟੀ ਹੁੰਦੀ ਹੈ, ਚਾਂਦੀ ਦਾ ਪਹਾੜ ਹੈ, ਐਵੇਂ ਚਾਂਦੀ ਨੇ ਚਿੱਟੀ ਸਰੀਰ ਦੇ ਅੰਦਰ ਦਸਵੇਂ ਦਵਾਰ ਜਿਹੜੀ ਮਿੰਝ ਹੈ, ਇਹ ਸ਼ਿਵ ਨਗਰੀ ਬਣੀ ਹੈ। ਦਸਵੇਂ ਦਵਾਰ ਵਿੱਚ ਆਸਣ ਲਾ ਕੇ ਬੈਠਣਾ ਕਰੇ। ਸ਼ਿਵ ਨਗਰੀ ਸ਼ਿਵ ਕਲਿਆਣ ਸਰੂਪ ਪਰਮੇਸ਼ਰ ਨਗਰੀ ਸਾਧ ਸੰਗਤ ਹੈ। ਇਹਦੇ ਚਿੱਤ ਨੂੰ ਇਸਤਤ ਜਿਹੜਾ ਕਰਨਾ ਹੈ, ਇਹ ਆਸਣ ਲਾ ਕੇ ਬੈਠਣਾ ਕਰੇ।
ਗੁਰ ਸਬਦੀ ਜੋਗ ਪਾਈ।
ਇਸ ਪ੍ਰਕਾਰ ਗੁਰਾਂ ਦੇ ਸ਼ਬਦ ਕਰਕੇ ਤੁਰੀਆ ਪਦ ਰੂਪ ਸ਼ਿਵ ਕਲਿਆਣ ਸਰੂਪ ਦੀ ਨਗਰੀ ਤੁਰੀਆ ਪਦ ਹੈ, ਉਹਦੇ 'ਚ ਆਸਣ ਲਾ ਕੇ ਸਥਿਤ ਹੁੰਦਾ ਹੈ। ਇਹ ਗੁਰਾਂ ਦੀ ਸ਼ਬਦ ਦੀ ਕਮਾਈ ਕਰਕੇ ਯੋਗ ਦੀ ਪ੍ਰਾਪਤੀ ਹੁੰਦੀ ਹੈ।
ਧਾਤਰ ਬਾਜੀ ਸ਼ਬਦ ਨਿਵਾਰੇ।
ਇਹ ਧਾਤਰਬਾਜੀ ਦਾਈ ਦੀ ਬਾਜੀ ਜਿਵੇਂ ਹੁੰਦੀ ਹੈ, ਦਾਈਆਂ ਬੱਚਿਆਂ ਨੂੰ ਪਰਚਾਉਣ ਵਾਸਤੇ ਇਉਂ ਬਚਨ ਕਰਦੀਆਂ ਕਿ ਵੇਖ ਕਾਕਾ ਰੋ ਨਾ। ਇੱਕ ਵਾਰੀ ਦੀ ਗੱਲ ਹੈ ਕਿ ਸੂਰਜ ਨੂੰ ਤੇਹ ਲੱਗੀ, ਉਹ ਪਾਣੀ ਪੀਣ ਵਾਸਤੇ ਝਿਊਰੀ ਦੇ ਘਰ ਆਇਆ, ਝਿਊਰੀ ਨੂੰ ਕੁੱਜੇ 'ਚ ਪਾ ਕੇ ਸੂਰਜ ਬੰਦ ਕਰਤਾ ਤੇ ਫਿਰ ਸੂਰਜ ਚੜ੍ਹੇ ਨਾ, ਲੋਕਾਂ ਨੂੰ ਬਹੁਤ ਤਕਲੀਫ ਹੋਈ। ਉਸ ਵੇਲੇ ਫਿਰ ਇੱਕ ਝਿਊਰੀ ਨੂੰ ਕੁੱਜੇ 'ਚੋਂ ਕੱਢਿਆ ਤਾਂ ਸੂਰਜ ਚੜ੍ਹਿਆ, ਤਾਂ ਦਿਨ ਚੜ੍ਹਿਆ। ਇਹ ਰਾਮਚੰਦਰ ਜੀ ਨੂੰ ਬੁਝਾਰਤ ਪਾ ਕੇ ਦਾਈ ਨੇ ਜਿਹੜੀ ਖਡਾਵੀ ਸੀ ਉਹ ਨੇ ਪਰਚਾਉਣ ਵਾਸਤੇ ਦਸਵੇਂ ਪਾਤਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਜ਼ਿਕਰ ਆਉਂਦਾ ਹੈ, ਇਹਨੂੰ ਧਾਤਰਬਾਜੀ ਕਹੀਦਾ ਹੈ। ਰਾਮਚੰਦਰ ਜੀ ਰੋਣੋਂ ਬਿਰ ਗਏ ਸੀ ਉਸ ਵੇਲੇ। ਸੋ ਇਸ ਪ੍ਰਕਾਰ ਮਹਾਰਾਜ ਕਹਿੰਦੇ ਹਨ,
ਧਾਤਰ ਬਾਜੀ ਸ਼ਬਦ ਨਿਵਾਰੇ।
ਇਹ ਧਾਤਰ ਮਾਇਆ ਦੀ ਧਾ ਜਾਣ ਵਾਲੀ ਬਾਜੀ ਹੈ। ਇਸ ਤਰ੍ਹਾਂ ਨਾਸਵੰਤ ਬਾਜੀ ਹੈ। ਗੁਰਾਂ ਦੇ ਸ਼ਬਦ ਦੀ ਪ੍ਰਾਪਤੀ ਕਰਕੇ ਇਹਨੂੰ ਮੇਟਣਾ ਕਰੇ।
ਨਾਮ ਵਸੈ ਮਨ ਆਈ।
ਪਰਮੇਸ਼ਰ ਦਾ ਨਾਮ ਮਨ ਵਿੱਚ ਆ ਕੇ ਵਸਣਾ ਕਰੇ।
ਇਹੋ ਸਰੀਰ ਸਰਵਰ ਹੈ ਸੰਤੋ,
ਹੇ ਸੰਤ ਜਨੋ, ਇਹ ਸਰੀਰ ਤਾਂ ਇੱਕ ਸਰੋਵਰ ਦੀ ਨਿਆਈ ਹੈ,
ਇਸਨਾਨ ਕਰੇ ਲਿਵ ਲਾਈ।
ਜਿਹੜੀ ਪਰਮੇਸ਼ਰ ਦੇ ਵਿੱਚ ਲਿਵ ਲਾਉਣੀ, ਇਹ ਇਸ਼ਨਾਨ ਕਰੇ। ਇਹ ਸਰੀਰ
ਇਹੋ ਸਰੀਰ ਸਰਵਰ ਹੈ ਸੰਤੋ,
ਸਤਿਗੁਰਾਂ ਦਾ ਜਿਹੜਾ ਸਰੀਰ ਹੈ, ਇਹ ਮਾਨ ਸਰੋਵਰ ਦੀ ਨਿਆਈ ਹੈ। ਇਹ ਸੰਤ ਜਨੋ, ਜਿਹੜਾ ਸਤਿਗੁਰਾਂ ਦੇ ਸਰੂਪ 'ਚ ਲਿਵ ਲਾਉਣੀ ਹੈ, ਇਹ ਇਸ਼ਨਾਨ ਕਰੇ।
ਇਸਨਾਨ ਕਰੇ ਲਿਵ ਲਾਈ।
ਸੁਣਿਆ ਮੰਨਿਆ ਮਨ ਕੀਤਾ ਭਾਉ ਇਸੇ ਪ੍ਰਕਾਰ।
ਇਹੋ ਸਰੀਰ ਸਰਵਰ ਹੈ ਸੰਤੋ,
ਇਹ ਸਰੀਰ ਅਖੰਡ ਚੇਤਨ ਦੇਹ ਹੈ ਜੋ ਬ੍ਰਹਮ, ਇਹ ਇੱਕ ਮਾਨ ਸਰੋਵਰ ਦੀ ਨਿਆਈ ਹੈ। ਇਹ ਸੰਤੋ ਆਤਮਾ ਸਰੂਪ,
ਇਸਨਾਨ ਕਰੇ ਲਿਵ ਲਾਈ।
ਇਹਦੇ ਜਿਹੜੀ ਲਿਵ ਲਾਉਣੀ ਹੈ, ਇਸ਼ਨਾਨ ਕਰਨਾ ਕਰੇ, ਦੁਰਮਤ ਦੀ ਮੈਲ ਨੂੰ ਧੋਵੇ।
ਨਾਮ ਇਸਨਾਨ ਕਰਹਿ ਸੇ ਜਨ ਨਿਰਮਲ,
ਜਿਹੜਾ ਅੰਮ੍ਰਿਤ ਨਾਮ ਦਾ ਅੰਦਰ ਬਾਹਰ ਜਾਪ ਕਰਨਾ ਹੈ ਹਰ ਵਕਤ, ਇਹ ਇਸ਼ਨਾਨ ਕਰੇ। ਜਿਹੜਾ ਇਸ਼ਨਾਨ ਕਰਦਾ ਉਹ ਨਿਰਮਲ ਉਜਲ ਹੋ ਜਾਂਦਾ ਹੈ, ਅਸਤ ਜੜ ਦੁੱਖ ਰੂਪ ਮਾਇਆ ਦੀ ਮੈਲ ਤੋਂ ਰਹਿਤ ਹੋ ਜਾਂਦਾ ਹੈ।
ਸਭ ਦੇ ਮੈਲ ਗਵਾਈ।
ਇਹ ਗੁਰਾਂ ਦੇ ਸ਼ਬਦ ਦੁਆਰਾ ਭਾਈ ਹਉਮੈ ਦੀ ਮੈਲ ਨੂੰ ਗਵਾਇਆ ਜਾਂਦਾ ਹੈ।
ਤ੍ਰੈ ਗੁਣ ਅਚੇਤ ਨਾਮ ਚੇਤਹਿ ਨਾਹੀ,
ਜਿਹੜੇ ਤਿੰਨਾਂ ਗੁਣਾਂ ਦੇ ਉਪਾਸ਼ਕ ਹੈ, ਰਾਜਸੀ ਤਾਮਸੀ ਸਾਤਵਿਕੀ ਸੁਭਾਅ ਦੇ, ਉਹ ਅਚੇਤ ਜੜ ਹੋਏ ਹੋਏ ਆ ਪਰਮਾਰਥ ਵੱਲੋਂ। ਮਹਾਰਾਜ ਦਾ ਨਾਮ ਚੇਤੇ ਹੀ ਨਹੀਂ ਕਰਦੇ, ਸੁੰਨ ਜੇ ਹੋ ਕੇ ਬੈਠੇ ਰਹਿੰਦੇ ਹਨ।
ਬਿਨ ਨਾਵੈ ਬਿਨ ਸਜਾਈ।
ਬਿਨਾਂ ਨਾਮ ਤੋਂ ਤ੍ਰਿਗੁਣ ਜਿੰਨੀ ਰਚਨਾ ਸਾਰੀ ਨਾਸ ਹੋ ਜਾਣੀ ਹੈ, ਕਿਸੇ ਦੀ ਉਪਾਸਨਾ ਕਰ ਲੈ। ਫੇਰ ਪੜ੍ਹ।
ਤ੍ਰੈ ਗੁਣ ਅਚੇਤ ਨਾਮ ਚੇਤਹਿ ਨਾਹੀ,
ਜਿਹੜੇ ਤਿੰਨਾਂ ਗੁਣਾਂ 'ਚ ਲੱਗੇ ਉਹ ਅਚੇਤ ਭੁੱਲੇ ਹੋਏ ਹਨ ਪਰਮੇਸ਼ਰ ਨੂੰ, ਮਹਾਰਾਜ ਦਾ ਨਾਮ ਨਹੀਂ ਚੇਤੇ ਕਰਦੇ।
ਬਿਨ ਨਾਵੈ ਬਿਨ ਸਜਾਈ।
ਰਾਜਸੀ ਲੋਕ ਜਿਹੜੇ ਤਾਂ ਉਦਮ ਕਰਕੇ ਪਦਾਰਥ ਇਕੱਠੇ ਕਰਦੇ ਐ, ਭੋਗਾਂ 'ਚ ਫਸੇ ਰਹਿੰਦੇ ਐ। ਤਾਮਸੀ ਲੋਕ ਘੋਰ ਤਪੱਸਿਆ ਕਰਕੇ ਭੈੜੀਆਂ ਚੀਜ਼ਾਂ ਨੂੰ ਆਪਣੇ ਵੱਸ ਕਰਕੇ ਲੋਕਾਂ ਨੂੰ ਆਪਣੇ ਵੱਸ ਕਰਦੇ ਰਹਿੰਦੇ ਹਨ। ਸਾਂਤਕੀ ਲੋਕ ਰਿੱਧੀਆਂ ਸਿੱਧੀਆਂ ਦੇ ਬਲ ਨਾਲ ਆਪਦੀ ਵਡਿਆਈ ਚਾਹੁੰਦੇ ਐ। ਇਸ ਪ੍ਰਕਾਰ ਮੈਕੀ ਸਾਰੀ ਰਚਨਾ ਹੈ। ਬੋਲੋ ਸਾਰੀ
ਬਿਨ ਨਾਵੈ ਬਿਨ ਤ੍ਰੈ ਗੁਣ ਅਚੇਤ ਨਾਮ ਚੇਤਹਿ ਨਾਹੀ,
ਇਉਂ ਤਿੰਨਾਂ ਗੁਣਾਂ 'ਚ ਲੱਗੇ ਹੋਏ ਜਿਹੜੇ ਅਚੇਤ ਭੁੱਲੇ ਹੋਏ ਐ, ਪਰਮੇਸ਼ਰ ਵੱਲੋਂ ਜੜ ਹੋਏ ਐ, ਮਹਾਰਾਜ ਦਾ ਨਾਮ ਨਹੀਂ ਚੇਤੇ ਕਰਦੇ ਹਨ।
ਬਿਨ ਨਾਵੈ ਬਿਨ ਸਜਾਈ।
ਸੱਚੇ ਪਾਤਸ਼ਾਹ ਦੇ ਨਾਮ ਤੋਂ ਬਿਨਾਂ ਅੰਤ ਨੂੰ ਉਹ ਨਾਸ ਹੋ ਜਾਣਗੇ ਐਸੇ ਪੁਰਖ।
ਬ੍ਰਹਮਾ ਵਿਸ਼ਨ ਮਹੇਸ਼ ਤ੍ਰੈ ਮੂਰਤ,
ਇਹ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਦੇ ਤਿੰਨਾਂ ਮੂਰਤਾਂ ਦੀ ਉਪਾਸਨਾ 'ਚ ਹੀ ਲੱਗੇ ਰਹਿੰਦੇ ਹੈ। ਸ਼ਿਵ ਜੀ ਨੂੰ ਗੰਗਾ ਸਿਰ ਦੇ ਉੱਤੇ ਹੈ, ਜਟਾਂ ਹਨਗੀਆਂ, ਇਸ ਪ੍ਰਕਾਰ ਦਾ ਹੈ। ਵਿਸ਼ਨੂੰ ਦੀਆਂ ਚਾਰ ਭੁਜਾਂ ਹਨ, ਸਿਆਮ ਰੂਪ ਹੈ, ਅਤੇ ਬ੍ਰਹਮਾ ਦੇ ਚਾਰ ਮੁਖ ਹਨਗੇ। ਇਸ ਪ੍ਰਕਾਰ ਇਹ ਤਿੰਨਾਂ ਮੂਰਤਾਂ ਦੇ ਧਿਆਨ 'ਚ ਫਸੇ ਪਏ ਹੈ। ਇਹਨਾਂ ਤਿੰਨਾਂ ਨੂੰ ਕਰਨ ਵਾਲੇ ਇੱਕ ਵਾਹਿਗੁਰੂ ਨੂੰ ਨਹੀਂ ਜਾਣਦੇ ਹਨ।
ਤ੍ਰਿਗੁਣ ਭਰਮ ਭੁਲਾਈ।
ਇਉਂ ਤਿੰਨਾਂ ਗੁਣਾਂ ਦੇ ਭਰਮ 'ਚ ਸਾਰੀ ਸ੍ਰਿਸ਼ਟੀ ਭੁੱਲਣ 'ਚ ਆ ਰਹੀ ਹੈ। ਸਵੇਰੇ ਮਹਾਰਾਜ ਦੀ ਕਥਾ ਆਈ ਸੀ, ਬ੍ਰਹਮਾ ਵਿਸ਼ਨੂੰ ਮਹੇਸ਼ ਇੱਕ ਮੂਰਤ ਆਪੇ ਕਰਤਾ ਕਾਰੀ। ਇਹ ਕੋਈ ਸਰੂਪ ਹੈ ਜਿਹੜਾ ਇਹਨਾਂ ਨੂੰ ਕਰਨ ਵਾਲਾ ਤੇ ਕਾਰ ਲਾਉਣ ਵਾਲਾ। ਇੱਥੇ ਇਹਨਾਂ ਤਿੰਨਾਂ ਦੇਹਾਂ ਦੇ ਧਿਆਨ 'ਚ ਫਸੇ ਹੋਏ ਹਨ। ਤ੍ਰਿਗੁਣ ਤਿੰਨਾਂ ਗੁਣਾਂ ਦੇ ਭਰਮ 'ਚ ਸ੍ਰਿਸ਼ਟੀ ਭੁੱਲਣ 'ਚ ਆ ਰਹੀ ਹੈ।
ਤ੍ਰਿਗੁਣ ਭਰਮ ਭੁਲਾਈ, ਗੁਰ ਪ੍ਰਸਾਦੀ ਤ੍ਰਿਕੁਟੀ ਛੂਟੈ।
ਸਤਿਗੁਰਾਂ ਦੀ ਕਿਰਪਾ ਕਰਕੇ ਰਾਜਸੀ ਤਾਮਸੀ ਸਾਤਵਿਕੀ ਸੁਭਾਅ ਜਿਹੜਾ ਈੜਾ ਪਿੰਗਲਾ ਔਰ ਸੁਖਮਨਾ, ਇਸ ਤਰ੍ਹਾਂ ਕਰਤਾ ਕਰਮ ਕਿਰਿਆ ਗਿਆਤਾ ਗਿਆਨ ਗੇ ਧਿਆਤਾ ਧਿਆਨ ਤੇ ਪ੍ਰਮਾਤਾ ਪ੍ਰਮਾਣ ਪਰਮੇਯ ਆਦਿਕ ਜਿਹੜੀ ਤ੍ਰਿਕੁਟੀ ਛੁੱਟ ਜਾਵੇ ਜੇ ਕਰਕੇ ਤਿੰਨਾਂ ਗੁਣਾਂ ਦੀ।
ਚੌਥਾ ਪਦ ਲਿਵ ਲਾਈ।
ਚੌਥਾ ਪਦ ਤੁਰੀਆ ਵਿੱਚ ਬਿਰਤੀ ਨੂੰ ਲਾਉਣਾ ਕਰੇ।
ਪੰਡਤ ਪੜ੍ਹੈ ਪੜ ਵਾਦ ਵਖਾਣ ਹੈ,
ਪੰਡਤ ਵਿਦਵਾਨ ਲੋਕ ਸ਼ਾਸਤਰਾਂ ਨੂੰ ਪੜ੍ਹਦੇ ਐ, ਪੜ੍ਹ ਪੜ੍ਹ ਕੇ ਝਗੜਿਆਂ ਦੀਆਂ ਗੱਲਾਂ ਵੀ ਜੇ ਕਿਸੇ ਨੇ ਮੈਨੂੰ ਇਹ ਪ੍ਰਸ਼ਨ ਕੀਤਾ ਤਾਂ ਮੈਂ ਉਹਦਾ ਇਹ ਉੱਤਰ ਦਿਆਂਗਾ। ਇਉਂ ਪੜ੍ਹ ਕੇ ਝਗੜਿਆਂ ਦੀਆਂ ਕਥਾ ਨੂੰ ਬਖਾਨ ਕਰਦੇ ਹਨ।
ਤਿੰਨਾ ਬੂਝ ਨਾ ਪਾਈ।
ਉਹਨਾਂ ਨੂੰ ਸਰੂਪ ਦੀ ਬੂਝ ਸਮਝ ਜਿਹੜੀ ਹੈ ਗੁਰਾਂ ਤੋਂ ਬਗੈਰ ਕਿਸੇ ਨੇ ਨਹੀਂ ਪਾਉਣਾ ਕੀਤੀ ਹੈ।
ਵਿਖਿਆ ਮਾਤੇ ਭਰਮ ਭੁਲਾਏ।
ਵਿਖਿਆ ਮਾਇਆ ਵਿੱਚ ਮਸਤ ਹੋਏ ਹੋਏ ਹਨ, ਹਰ ਵਕਤ ਭਰਮ ਦੇ ਵਿੱਚ ਭੁੱਲਣ ਚ ਆ ਰਹੇ ਹਨ।
ਉਪਦੇਸ਼ ਕਹੈ ਕਿਸ ਭਾਈ।
ਦੱਸੋ ਭਾਈ, ਜਦੋਂ ਆਪ ਦਾ ਭਰਮ ਨਹੀਂ ਮਿਟਿਆ, ਕਿਸੇ ਨੂੰ ਕੀ ਉਪਦੇਸ਼ ਉਹ ਕਹਿਣਗੇ? ਕਿਸੇ ਦੇ ਭਰਮ ਦੀ ਨਿਵਰਤੀ ਕਿਵੇਂ ਕਰ ਦੇਣਗੇ? ਨਹੀਂ ਹੋਣੀ ਉਹਨਾਂ ਦੇ ਪਾਸੋਂ।
ਭਗਤ ਜਨਾ ਕੀ ਊਤਮ ਬਾਣੀ,
ਜੋ ਭਗਤ ਸੰਤ ਹਨ ਉਹ ਆਪ ਕਮਾਉਂਦੇ ਐ, ਹੋਰਨਾਂ ਨੂੰ ਉਪਦੇਸ਼ ਦਿੰਦੇ ਐ। ਉਹਨਾਂ ਦੀ ਜਿਹੜੀ ਬਾਣੀ ਹੈ ਬ੍ਰਹਮ ਗਿਆਨ ਵਾਲੀ, ਇਹ ਉੱਤਮ ਭਾਵ ਭਗਤੀ ਵਾਲੀ ਉੱਤਮ ਬਾਣੀ ਹੈ ਜੋ ਬੋਲਦੇ ਹਨ।
ਜੁਗ ਜੁਗ ਰਹੀ ਸਮਾਈ।
ਉਹਨਾਂ ਦੀ ਜਸ ਰੂਪੀ ਉੱਤਮ ਬਾਣੀ ਜੁਗਾਂ ਜੁਗਾਂ ਸਾਰੇ ਮਿਲ ਰਹੀ ਹੈ। ਸਭ ਲੋਕ ਉਹਨਾਂ ਭਗਤਾਂ ਦੀ ਬਾਣੀ ਦੁਆਰਾ ਨਿਹਾਲ ਹੋ ਰਹੇ ਹਨ। ਐਸੀ ਜਸ ਰੂਪ ਬਾਣੀ ਹੈ ਪਰਮੇਸ਼ਰ ਦੇ।
ਬਾਣੀ ਲਾਗੈ ਸੋ ਗਤ ਪਾਏ,
ਅਸੀਂ ਤਾਂ ਇਹ ਕਹਿੰਦੇ, ਸਤਿਗੁਰੂ ਤੀਜੇ ਪਾਤਸ਼ਾਹ ਕਹਿੰਦੇ ਹੈ, ਜਿਹੜਾ Gurbani ਵਿੱਚ ਲੱਗ ਜੂਗਾ ਉਹ ਮੁਕਤ ਪਾ ਲਵੇਗਾ।
ਸਬਦੇ ਸੱਚ ਸਮਾਈ।
ਗੁਰੂ ਸਾਹਿਬ ਦੇ ਸ਼ਬਦ ਦੁਆਰਾ ਸੱਚ ਸਰੂਪ ਵਿੱਚ ਸਮਾਈ ਹੋਵੇਗੀ, ਅਭੇਦ ਹੋਵੇਗਾ। ਇਸ ਪ੍ਰਕਾਰ ਭਾਈ ਮੁਕਤ ਹੋ ਜਾਏਗਾ। ਸੰਸਾ ਨਾ ਕਰੋ, Gurbani ਚ ਇੱਕ ਚਿੱਤ ਹੋ ਕੇ ਜੁੜੋ ਸਾਰੇ।
ਕਾਇਆ ਨਗਰੀ ਸਭ ਦੇ ਖੋਜੇ।
ਇਹ ਦੇਹ ਰੂਪੀ ਨਗਰੀ ਹੈ, ਸ਼ਬਦ ਦੀ ਜਿਹੜੀ ਕਮਾਈ ਕਰਨੀ ਹੈ ਖੋਜ ਕਰੇ। ਗੁਰਮਤਿ ਨਗਰੀ ਖੋਜ ਖੁਜਾਈ, ਹਰ ਹਰ ਨਾਮ ਪਦਾਰਥ ਪਾਈ।
ਨਾਮ ਨਵੰ ਨਿਧ ਪਾਈ।
ਇਹ ਪਰਮੇਸ਼ਰ ਦਾ ਜਿਹੜਾ ਨਾਮ ਹੈ ਨੌ ਨਿਧੀਆਂ ਦੇ ਦੇਣ ਵਾਲਾ, ਇਸ ਨੂੰ ਪਾ ਲਵੇਗਾ। ਨੌ ਨਿਧ ਭਗਤੀ ਨੌ ਨਿਧੀਆਂ ਰੂਪ ਅਸਨ, ਸਰਵਣ Simran Kirtan ਪਾਦ ਸੇਵ ਜਾਨ, ਦਾਸਾ ਸਖਪਨ ਬੰਦਨਾ ਸਰਬ ਨਿਵੇਦਨ ਜਾਨ। ਇਉਂ ਨਾਮ ਪ੍ਰਸਿੱਧ ਜੋ ਪਰਮੇਸ਼ਵਰ ਹੈ, ਉਹ ਨਵੰ ਨਿਧੀ ਨਵੀਂ ਨਵੀਨ ਨਿਧੀ ਬ੍ਰਹਮ ਵਿਦਿਆ ਰੂਪ ਖਜ਼ਾਨੇ ਨੂੰ ਉਹ ਪਾ ਲਵੇਗਾ।
ਮਨਸਾ ਮਾਰ ਮਨ ਸਹਿਜ ਸਮਾਣਾ।
ਜਿਨ੍ਹਾਂ ਨੂੰ ਵਾਸ਼ਨਾ ਮਾਰ ਲਈ ਹੈ ਬੁੱਧੀ ਦੇ ਅੰਦਰੋਂ, ਉਹਨਾਂ ਦਾ ਮਨ ਵਿਚਾਰ ਕਰਕੇ ਸਹਿ ਸਰੂਪ ਚ ਸਮਾ ਗਿਆ ਹੈ।
ਬਿਨ ਰਸਨਾ ਉਸਤਤ ਕਰਾਈ।
ਬਿਨਾਂ ਰਸਨਾ ਤੋਂ ਸਾਧ ਸੰਗਤ ਜੀ ਪਰਾ ਬਾਣੀ ਦੇ ਨਾਲ ਉਸਤਤ ਕਰਨਾ ਕਰੇ, ਹਰ ਵਕਤ ਫੁਰਨੇ ਨਾਲ ਜਾਪ ਕਰੇ ਮਹਾਰਾਜ ਦਾ, ਇਹ ਸਾਹਾਂ ਦਾ ਹਿਸਾਬ ਨਾ ਰੱਖੇ, ਕਿਉਂਕਿ ਸਾਸਨ ਸਾਸ ਸਾਸ ਵੱਲ ਪਾਈ ਹੈ, ਨੇ ਸਾਸਨ ਨਾਮ ਧਿਆਵੇਗੋ, ਸਾਹ ਸਾਹ ਤੇ ਦਾ ਕਾਲ ਵਲ ਪਾਈ ਜਾਂਦਾ ਹੈ। ਇਸ ਕਰਕੇ ਬਿਨਾਂ ਸਾਸਾਂ ਤੋਂ ਅਜਪਾ ਜਾਪ ਪ੍ਰਗਟ ਹੁੰਦਾ ਹੈ। ਇਸ ਪ੍ਰਕਾਰ ਬਿਨਾਂ ਰਸਨਾ ਤੋਂ ਉਸਤਤ ਕਰਨਾ ਕਰੇ। ਸੋ ਅਜਪਾ ਜਾਪ ਹਰ ਵਕਤ ਅਜਪਾ ਜਾਪ ਨਾ ਵਿਸਰੈ। ਸੋ ਮਹਾਰਾਜ ਸਾਹਿਬ ਨੇ ਕਿਹਾ ਹੈ, ਸੋ ਸਦਾ ਰਹੇ ਕੰਚਨ ਸੀ ਕਾਇਆ ਜਾਪ ਸੋ ਅਜਪਾ ਜਾਪੇ, ਸਦਾ ਅੰਜ ਰਹੇ ਕੰਚਨ ਸੀ ਕਾਇਆ ਕਾਲ ਨ ਕਹੂੰ ਵਿਆਪੇ। ਇਹ ਜਪਾ ਜਾਪ ਨੂੰ ਗੁਰੂ ਕਲਗੀਧਰ ਸਾਹਿਬ ਵੀ ਕਹਿੰਦੇ ਹਨ, ਇੱਕ ਰਸ ਜਾਪ ਕਰੇ ਜੋ ਜਪਣ ਤੋਂ ਅਜਪ ਹੈ, ਜਿੱਥੇ ਮਨ ਦਾ ਫੁਰਨਾ ਮਿਟ ਜਾਂਦਾ ਹੈ, ਆਪੇ ਹੀ ਆਮ ਹਾਰਾ ਜਿਵੇਂ ਝਰਨਾ ਝਰਦਾ ਨਿੱਝਰੋਂ, ਗੁਰਮੁਖ ਬਾਣੀ ਅਗੜ ਕਢਾਵੈ। ਜਿਵੇਂ ਸਾਧ ਸੰਗਤ ਜੀ ਝਰਨਾ ਝਰਦਾ ਹੁੰਦਾ ਇੱਕ ਰਸ ਸੋਮੇ ਵਿੱਚੋਂ, ਐ ਨਾਮ ਦਾ ਪ੍ਰਵਾਹ ਹਰ ਵਕਤ ਅੰਦਰੋਂ ਆਪੇ ਹੀ ਪਿਆ ਰਹੇ। ਇਸ ਪ੍ਰਕਾਰ ਦਾ ਅਜਪਾ ਜਾਪ ਹੈ, ਉਸ ਨੂੰ ਹਜ਼ੂਰ ਕਹਿੰਦੇ ਹਨ।
ਬਿਨ ਰਸਨਾ ਉਸਤਤ ਕਰਾਈ।
ਬਿਨਾਂ ਰਸਨਾ ਦੇ ਬੋਲੇ ਤੋਂ ਉਸਤਤ ਕਰਦਾ ਰਹੇ, ਅੰਦਰੋਂ ਹਰ ਵਕਤ ਲਿਵ ਲਾਈ ਰੱਖੇ, ਐਸਾ ਮਨ ਜੁੜਿਆ ਰਵੇ, ਜਪਾ ਜਾਪ ਪ੍ਰਗਟ ਹੋਇਆ ਰਹੇ। ਬਿਨਾਂ ਰਸਨਾ ਆਦਿਕ ਇੰਦਰੀਆਂ ਤੋਂ ਜੋ ਬ੍ਰਹਮ ਹੈ ਉਹਦੀ ਉਸਤਤ ਕਰਾਉਣਾ ਕਰੇ।
ਲੋਇਣ ਦੇਖ ਰਹੇ ਵਿਸਮਾਦੀ।
ਉਹ ਲੋਣ ਨਿਗ ਨੇਤਰ ਜਿਹੜੇ ਹੈ ਉਸ ਨੂੰ ਬਸਮਾਦ ਰੂਪ ਨੂੰ ਦੇਖ ਕੇ ਬਸਮਾਦ ਹੋ ਰਹੇ ਹੈ। ਬਲਿਹਾਰੀ ਕੁਦਰਤ ਵਸਿਆ, ਕੁਦਰਤ ਦੇ ਨਾਲ ਅੰਦਰ ਆਪ ਹੀ ਕੁਦਰਤ ਦਾ ਮਾਲਕ ਵਿੱਚ ਵਸ ਰਿਹਾ ਹੈ। ਸਾਰਿਆਂ ਦੇ ਅੰਦਰ ਜਿਹੜੀ ਚੇਤਨ ਸੁਰਤਾ ਕਰਕੇ ਸਾਰੇ ਖੜਾਵਟ ਹੋ ਰਹੀ ਹੈ, ਇਹ ਉਸ ਲੋਣ ਦ੍ਰਿਸ਼ਟਾ ਰੂਪ ਜੋ ਬ੍ਰਹਮ ਹੈ ਸਾਰਿਆਂ ਦਾ, ਉਸ ਨੂੰ ਬ੍ਰਹਮਾਕਾਰ ਬਿਰਤੀ ਕਰਕੇ ਜਿਵੇਂ ਸੀਸੇ 'ਚ ਆਪਣੇ ਮੂੰਹ ਨੂੰ ਪ੍ਰਤੀਬਿੰਬ ਨੂੰ ਬਾਅਦ ਕਰਕੇ ਬਿੰਬੀ ਰੂਪ ਵੇਖੀਦਾ, ਐਂ ਜਿਹੜੇ ਨੇਤਰ ਆ ਮਨਬੁੱਧ ਰੂਪੀ ਨੇਤਰ ਜਾਂ ਲੋਣ ਬਰਾਗਵੇ ਰੂਪੀ ਨੇਤਰ, ਪਰੋਖ ਅਪਰੋਖ ਗਿਆਨ ਰੂਪੀ ਨੇਤਰ, ਉਹਨਾਂ ਨਾਲ ਆਪਣੇ ਦ੍ਰਿਸ਼ਟਾ ਰੂਪ ਨੂੰ ਵੇਖ ਕਰਕੇ ਜੀਵ ਭਾਵ ਦਾ ਬਾਧ ਕਰਕੇ ਉਹ ਬਸਮਾਦੀ ਅਚਰਜ ਰੂਪ ਹੋ ਰਹੇ ਹਨ।
ਚਿਤ ਅਦਿਸ਼ਟ ਲਗਾਈ।
ਚਿੱਤ ਫਿਰ ਦਿਸਣ ਵਾਲੀ ਚੀਜ਼ ਤੋਂ ਰਹਿ, ਜਿਹੜਾ ਦ੍ਰਿਸ਼ਟਾ ਹੈ ਸਾਰਿਆਂ ਦਾ ਤੇ ਆਪ ਅਦ੍ਰਿਸ਼ਟ ਹੈ। ਦ੍ਰਿਸ਼ਟਾ ਦ੍ਰਿਸ਼ ਦਰਸ਼ਨ ਇਹ ਤਿੰਨੇ ਉਹਦੇ 'ਚ ਕਲਪਿਤ ਰੂਪ ਹੈ, ਆਪ ਉਹ ਅਦ੍ਰਿਸ਼ਟ ਸਰੂਪ ਹੈ। ਉਸ ਦੇ ਵਿੱਚ
ਚਿਤ ਅਦਿਸ਼ਟ ਲਗਾਈ।
ਅਦ੍ਰਿਸ਼ਟ ਸਰੂਪ ਵਿੱਚ ਚਿੱਤ ਨੂੰ ਜੋੜਨਾ ਕਰੇ। ਚਿੱਤ ਚੇਤਨ ਚੇਤਤ ਚਿੱਤ ਭਇਓ, ਚੇਤਨ ਕਰਦਾ ਚਿੱਤ ਚੇਤਨ ਸਰੂਪ ਹੀ ਹੋ ਜਾਂਦਾ ਜਦੋਂ ਚਿੱਤ ਨੇ ਆਪਦੀ ਆਦਤ ਛੱਡਤੀ ਜਿਹਨਾਂ ਨੂੰ ਚੰਚਲਤਾਈ ਦੀ।
ਅਦਿਸ਼ਟ ਸਦਾ ਰਹੈ ਨਿਰਾਲਮ।
ਉਹ ਅਦ੍ਰਿਸ਼ਟ ਜਿਹੜਾ ਬ੍ਰਹਮ ਦਿਸਣ ਤੋਂ ਰਹਿਤ ਪਰਪੰਚ ਤੋਂ, ਦਿਸਣ ਵਾਲੀ ਦ੍ਰਿਸ਼ ਪਰਪੰਚ ਤੋਂ ਉਹ ਸਦਾ ਨਿਰਾਲੋਂ ਅਸੰਗ ਰਹਿੰਦਾ, ਉਹਨੂੰ ਕਾਲ ਨਹੀਂ ਪੋ ਸਕਦਾ, ਵਿਕਾਰ ਨਹੀਂ ਪੋ ਸਕਦੇ, ਸਦਾ ਅਸੰਗ ਸਰੂਪ ਹੈ। ਉਹਨੂੰ ਵੇਖ ਕਰਕੇ ਆਪਣਾ ਪ੍ਰਤੀਬਿੰਬ ਪੁਣੇ ਨੂੰ ਬਾਅਦ ਕਰਕੇ ਫੇਰ ਸਦਾ ਨਿਆਰਾ ਰਹੇ, ਅਸੰਗ ਰਹੇ।
ਜੋਤੀ ਜੋਤ ਮਿਲਾਈ।
ਇਉਂ ਭਾਈ ਜੋਤੀ ਸਰੂਪ ਵੀ ਜੋਤ ਮਿਲਾ ਲਵੇ, ਇਉਂ ਮਿਲਦੀ ਹੈ ਜੋਤੀ ਸਰੂਪ ਵੀ ਜੋਤ। ਜੋਤ ਪਰਤਕ ਜੋਤ ਹੈ ਜਿਹੜੀ, ਜੋਤੀ ਜੋਤ ਹੈ ਆਨੰਦ ਰੂਪ ਹੈ, ਉਹਦੇ 'ਚ ਮਿਲਣਾ ਕਰੇ।
ਹਉ ਗੁਰ ਸਾਲਾਹੀ ਸਦਾ ਆਪਣਾ।
ਅਸੀਂ ਤਾਂ ਇਹ ਦਾਤ ਭਾਈ ਸਤਿਗੁਰਾਂ ਤੋਂ ਪਾਈ ਹੈ। ਸਤਿਗੁਰੂ ਅੰਗਦ ਸਾਹਿਬ ਨੇ ਸਾਡੇ ਤੇ ਜੋਗੀ ਕਿਰਪਾ ਕੀਤੀ ਹੈ। ਸਤਿਗੁਰੂ ਨਾਨਕ ਦੇਵ ਗੁਰੂ ਅੰਗਦ ਸਾਹਿਬ ਸਾਡੇ ਗੁਰੂ ਹੈ, ਉਹਨਾਂ ਦੀ ਸਦਾ ਸਿਫਤ ਕਰਦੇ ਰਹਿੰਦੇ ਹਾਂ।
ਜਿਨ ਸਾਚੀ ਬੂਝ ਬੁਝਾਈ।
ਇਹ ਜਿਨ੍ਹਾਂ ਗੁਰਾਂ ਨੇ ਸਾਨੂੰ ਸੱਚੀ ਇਹ ਬੂਝ ਸਿੱਖਿਆ ਬੁਝਾ ਦਿੱਤੀ ਹੈ, ਤੁਸੀਂ ਵੀ ਜੇ ਸੱਚੀ ਸਿੱਖਿਆ ਬੁੱਝਣੀ ਹੈ ਤਾਂ ਇੱਕ ਰਸ ਲਿਵ ਲਾਈ ਰੱਖੋ।
ਨਾਨਕ ਏਕ ਕਹੈ ਬੇਨੰਤੀ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਅਸੀਂ ਇੱਕ ਬੇਨਤੀ ਕਹਿੰਦੇ ਹਾਂ,
ਨਾਵਹੁ ਗਤ ਪਤ ਪਾਈ।
ਹੇ ਭਾਈ, ਨਾਮ ਕਰਕੇ ਹੀ ਗਤ ਪ੍ਰਾਪਤੀ ਪਰਮੇਸ਼ਰ ਦੀ ਪਾਈ ਦੀ ਹੈ। ਨਾਮ ਕਰਕੇ ਨਿਰਵਿਕਾਰ ਪਦਵੀ ਰੂਪ ਪਤ ਇੱਜ਼ਤ ਨੂੰ ਪਾਈਦਾ ਹੈ। ਪਤੀ ਦੀ ਪ੍ਰਾਪਤੀ ਰੂਪ ਗਤ ਮੁਕਤ ਵੀ ਤੇ ਪਤ ਇੱਜ਼ਤ ਅਵਰੋ ਇਸ ਲੋਕ 'ਚ ਵੀ ਪਰਲੋਕ 'ਚ ਵੀ ਮੁਕਤ ਇਹ ਨਾਮ ਕਰਕੇ ਹੀ ਪਾਈ ਦੀ ਹੈ, ਜਿਸ ਕਿਸੇ ਨੂੰ ਪਾਈ ਹੈ ਹੁਣ ਤੱਕ।